ਤੇ ਸਫਰ ਕਰਨ ਵਾਲਿਆਂ ਦੀ ਅੱਜ ਇੱਕ ਨਵੀਂ ਅਪਡੇਟ ਆਈ ਹੈ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਪੰਦਰਾਂ ਅਗਸਤ ਤੋਂ ਮੋਦੀ ਸਾਹਿਬ ਨੇ ਤਿੰਨ ਹਜ਼ਾਰ ਵਾਲੀ ਸਕੀਮ ਚਾਲੂ ਕਰਤੀ ਹੈ ਕਿ ਸਾਲ ਦਾ ਤਿੰਨ ਹਜ਼ਾਰ ਦਿਓ ਤੇ ਦੋ ਸੌ ਟਾਈਮ ਤੁਸੀਂ ਜਿਹੜੀ ਹੈ ਟੋਲ ਪਲਾਜ਼ਾ ਤੇ ਵਿਜ਼ਿਟ ਕਰ ਸਕਦੇ ਹੋ। ਸਾਡੇ ਨਾਲ ਟੋਲ ਪਲਾਜ਼ਾ ਦੇ ਮੈਨੇਜਰ ਦਪਿੰਦਰ ਜੀ ਨੇ। ਦਪਿੰਦਰ ਜੀ, ਕੀ ਹੈ ਸਾਰਾ ਮਾਮਲਾ?
ਸਰ, ਅੱਜ ਪੰਦਰਾਂ ਅਗਸਤ ਤੋਂ ਨੈਸ਼ਨਲ ਹਾਈਵੇ ਅਥਾਰਟੀਜ਼ ਨੇ ਭਾਰਤ ਸਰਕਾਰ ਦੀ ਗਾਈਡਲਾਈਨ ਅਨੁਸਾਰ ਇੱਕ ਐਨੂਅਲ ਪਾਸ ਲਾਗੂ ਕੀਤਾ ਹੈ, ਜਿਸ ਦੇ ਵਿੱਚ ਕਿ ਯਾਤਰੀਆਂ ਨੂੰ ਅਤੇ ਰਾਸ਼ਟਰੀ ਰਾਜਮਾਰਗ ਦੇ ਕਿਸੇ ਵੀ ਟੋਲ ਤੇ ਦੋ ਸੌ ਟ੍ਰਿਪ ਮਿਲਣਗੇ ਤਿੰਨ ਹਜ਼ਾਰ ਦੇ ਵਿੱਚ।
ਸਰ, ਇਸ ਤੋਂ ਇਲਾਵਾ ਜਿਹੜੇ ਆਸ-ਪਾਸ ਰਹਿੰਦੇ, ਜਿਹੜਾ ਸਰਾਊਂਡਿੰਗ ਏਰੀਆ ਫਿਲੌਰ, ਲੁਧਿਆਣੇ ਰਹਿੰਦੇ ਸੀਗੇ, ਜਿਸ ਤਰ੍ਹਾਂ ਉਹਨਾਂ ਨੂੰ ਇੱਕ ਅੱਗੇ ਪਾਸ ਸੀਗਾ, ਸਾਢੇ ਤਿੰਨ ਸੌ ਦਾ ਪਾਸ ਇਸ਼ੂ ਹੁੰਦਾ ਸੀਗਾ, ਉਹਦੇ ਤੇ ਵੀ ਕੋਈ ਅਪਡੇਟ ਹੈ?
ਨਹੀਂ, ਉਸ ਦੇ ਲਈ ਕੋਈ ਅਪਡੇਟ ਨਹੀਂ ਹੈ ਜੀ। ਉਹ ਸ਼ਾਇਦ ਉਹਦੇ ਉਸੇ ਪ੍ਰਕਾਰ ਚੱਲੇਗਾ। ਇਹ ਨਯਾ ਪਾਸ ਜਿਹੜਾ ਹੈ, ਉਹ ਸਿਰਫ ਉਹ ਲੋਕਾਂ ਲਈ ਹੈ ਜਿਹੜੇ ਰੈਗੂਲਰ ਟਰੈਵਲ ਕਰਦੇ ਨੇ ਔਰ ਜਿਨ੍ਹਾਂ ਨੂੰ ਟੋਲ ਤੇ ਜ਼ਿਆਦਾ ਪੈਸੇ ਦੇਣੇ ਪੈਂਦੇ ਸੀ। ਉਹ ਹੁਣ ਸਿਰਫ ਪੰਦਰਾਂ ਰੁਪਏ ਪ੍ਰਤੀ ਟ੍ਰਿਪ ਦੇ ਹਿਸਾਬ ਨਾਲ ਨਿਕਲ ਸਕਣਗੇ।
ਸਰ, ਇਹ ਐਕਸਪ੍ਰੈਸ ਹਾਈਵੇ ਤੇ ਵੀ ਹੋਵੇਗਾ ਜਾਂ ਸਿਰਫ ਐਨਐਚ ਤੇ ਹੋਵੇਗਾ?
ਨਹੀਂ, ਨੈਸ਼ਨਲ ਹਾਈਵੇ ਅਥਾਰਟੀ ਦੇ ਟੋਲ ਤੇ ਹੈ ਨਾ।
ਐਕਸਪ੍ਰੈਸ ਹਾਈਵੇ ਤੇ ਵਾਲਾ ਐਕਟਿਵ ਨਹੀਂ ਹੈ?
ਨ- ਨਹੀਂ, ਫਿਲਹਾਲ ਨਹੀਂ ਹੈ।
ਸਟੇਟ ਤੇ?
ਇਹ ਸਟੇਟਸ ਤੇ ਵੀ ਨਹੀਂ ਹੈ।
ਸਿਰਫ ਨੈਸ਼ਨਲ ਹਾਈਵੇ ਦੇ ਉੱਪਰ। ਅਹ, ਤੇ ਅੱਜ ਤੋਂ ਜਾਂ ਤੁਹਾਡੇ ਪਾਸ ਬਣਨੇ ਸ਼ੁਰੂ ਹੋ ਗਏ ਇਹਦੇ?
ਹਾਂਜੀ। ਪਾਸ ਸਰ, ਇਹ ਪਾਸ ਯੂਜ਼ਰ ਜਿਹੜੇ ਆ, ਯਾਤਰੀ ਜਿਹੜੇ ਆ, ਘਰ ਬੈਠੇ ਹੀ ਰਾਸ਼ਟਰੀ ਰਾਜਮਾਰਗ ਯਾਤਰਾ ਐਪ ਹੈ, ਉਸੇ ਘਰ ਬੈਠੇ ਹੀ ਆਪਣਾ ਕਰ ਸਕਦੇ ਨੇ। ਕਿਸੇ ਵੀ ਟੋਲ ਤੇ ਜਾ ਕੇ ਕਿਸੇ ਲਾਈਨ 'ਚ ਲੱਗਣ ਦੀ ਜ਼ਰੂਰਤ ਨਹੀਂ ਹੈ।
ਸਰ, ਜਿਸ ਤਰ੍ਹਾਂ ਹੁਣ ਇੱਕ ਪਰਸਨ ਜਿਹੜਾ ਕਿ ਕਿ ਗੱਡੀ ਦਾ ਸ਼ੀਸ਼ਾ ਬ੍ਰੇਕ ਹੋ ਗਿਆ ਜਾਂ ਕੁਝ ਹੋ ਗਿਆ, ਉਹਦੇ 'ਚ FASTag ਤੋਂ ਨੁਕਸਾਨ ਹੁੰਦਾ, ਤਾਂ ਉਹਨੂੰ ਦੁਬਾਰਾ ਪਾਸ ਬਣਾਉਣਾ ਪਏਗਾ?
ਨਹੀਂ ਨਹੀਂ, FASTag ਦੇ ਨਾਲ ਲਿੰਕ ਹੁੰਦਾ ਜੀ। ਉਹ FASTag ਅਸੀਂ ਰੀਇਸ਼ੂ ਕਰ ਲੈਂਦੇ ਆ ਤਾਂ ਉਹ ਉਹਦੇ 'ਚ ਆ ਜਾਏਗਾ। ਹਾਂ, ਆਦਮੀ ਜੇ ਸੋਚਦਾ ਹੈ ਕਿ ਮੈਂ ਗੱਡੀ ਚੇਂਜ ਕਰ ਲਈ ਤਾਂ ਉਹ ਪਾਸ ਟ੍ਰਾਂਸਫਰ ਹੋ ਜਾਏਗਾ, ਉਹ ਟ੍ਰਾਂਸਫਰ ਨਹੀਂ ਹੋਏਗਾ।
ਹਾਂ, ਪਾਸ ਟ੍ਰਾਂਸਫਰ।
ਪਾਸ ਟ੍ਰਾਂਸਫਰ ਨਹੀਂ ਹੋਏਗਾ।
ਤੇ ਯਾਨੀ ਕਿ ਅੱਜ ਤੁਹਾਡੇ ਕੋਲ ਕੋਈ ਗਾਹਕ ਆਇਆ ਤਿੰਨ ਹਜ਼ਾਰ ਵਾਲਾ ਸਵੇਰ ਤੋਂ?
ਨਹੀਂ, ਕੁਐਰੀਜ਼ ਬਹੁਤ ਆ ਰਹੀਆਂ ਜੀ। ਅਸੀਂ ਲੋਕਾਂ ਨੂੰ ਬਿਲਕੁਲ ਗਾਈਡ ਕਰ ਰਹੇ ਹਾਂ ਕਿ ਆਪਣਾ ਤੁਸੀਂ ਮੋਬਾਈਲ ਐਪ ਯੂਜ਼ ਕਰੋ ਤੇ ਆਪਣਾ ਤਿੰਨ ਹਜ਼ਾਰ ਦਾ ਪਾਸ ਘਰ ਬੈਠੇ ਹੀ ਬਣਾ ਲਓ, ਕਿਤੇ ਆਉਣ ਦੀ ਜ਼ਰੂਰਤ ਨਹੀਂ ਹੈ। ਮਗਰ ਫਿਰ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਸਾਡੀ IT team, ਸਾਡੀ ਕੰਟਰੋਲ ਰੂਮ ਟੀਮ, ਸਾਡਾ ਸਾਰਾ ਗਰਾਊਂਡ ਸਟਾਫ ਉਪਲਬਧ ਹੈ ਜੀ।
ਇਸ ਤਰ੍ਹਾਂ ਦਪਿੰਦਰ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਐਪ ਹੈ ਉਹ ਘਰ ਬੈਠੇ ਤੁਸੀਂ ਰੀਚਾਰਜ ਕਰ ਸਕਦੇ ਹੋ, ਆਪਣਾ ਨਵਾਂ ਪਾਸ ਬਣਾ ਸਕਦੇ ਹੋ ਔਰ ਕਿਤੇ ਆਉਣ ਦੀ ਲੋੜ ਨਹੀਂ। ਹਾਂ, ਅਗਰ ਤੁਹਾਨੂੰ ਕੋਈ ਟੈਕਨੀਕਲੀ ਕੋਈ ਇਸ਼ੂ ਆਂਦਾ ਤਾਂ ਤੁਸੀਂ ਟੋਲ ਪਲਾਜ਼ਾ ਤੇ ਆ ਕੇ ਇਹਨਾਂ ਦੀ IT team ਨਾਲ ਆ ਕੇ ਗੱਲਬਾਤ ਕਰਕੇ ਇਹਨੂੰ ਰਿਜ਼ੋਲਵ ਕਰ ਸਕਦੇ ਹੋ। Dainik Savera ਲਈ ਨਰੇਸ਼ ਸ਼ਰਮਾ, ਟੋਲ ਪਲਾਜ਼ਾ ਲਾਡੋਵਾਲ। ਤੇ ਸਫਰ ਕਰਨ ਵਾਲਿਆਂ ਦੀ ਅੱਜ ਇੱਕ ਨਵੀਂ ਅਪਡੇਟ ਆਈ ਹੈ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਪੰਦਰਾਂ ਅਗਸਤ ਤੋਂ ਮੋਦੀ ਸਾਹਿਬ ਨੇ ਤਿੰਨ ਹਜ਼ਾਰ ਵਾਲੀ ਸਕੀਮ ਚਾਲੂ ਕਰਤੀ ਹੈ ਕਿ ਸਾਲ ਦਾ ਤਿੰਨ ਹਜ਼ਾਰ ਦਿਓ ਤੇ ਦੋ ਸੌ ਟਾਈਮ ਤੁਸੀਂ ਜਿਹੜੀ ਹੈ ਟੋਲ ਪਲਾਜ਼ਾ ਤੇ ਵਿਜ਼ਿਟ ਕਰ ਸਕਦੇ ਹੋ। ਸਾਡੇ ਨਾਲ ਟੋਲ ਪਲਾਜ਼ਾ ਦੇ ਮੈਨੇਜਰ ਦਪਿੰਦਰ ਜੀ ਨੇ। ਦਪਿੰਦਰ ਜੀ, ਕੀ ਹੈ ਸਾਰਾ ਮਾਮਲਾ?
ਸਰ, ਅੱਜ ਪੰਦਰਾਂ ਅਗਸਤ ਤੋਂ ਨੈਸ਼ਨਲ ਹਾਈਵੇ ਅਥਾਰਟੀਜ਼ ਨੇ ਭਾਰਤ ਸਰਕਾਰ ਦੀ ਗਾਈਡਲਾਈਨ ਅਨੁਸਾਰ ਇੱਕ ਐਨੂਅਲ ਪਾਸ ਲਾਗੂ ਕੀਤਾ ਹੈ, ਜਿਸ ਦੇ ਵਿੱਚ ਕਿ ਯਾਤਰੀਆਂ ਨੂੰ ਅਤੇ ਰਾਸ਼ਟਰੀ ਰਾਜਮਾਰਗ ਦੇ ਕਿਸੇ ਵੀ ਟੋਲ ਤੇ ਦੋ ਸੌ ਟ੍ਰਿਪ ਮਿਲਣਗੇ ਤਿੰਨ ਹਜ਼ਾਰ ਦੇ ਵਿੱਚ।
ਸਰ, ਇਸ ਤੋਂ ਇਲਾਵਾ ਜਿਹੜੇ ਆਸ-ਪਾਸ ਰਹਿੰਦੇ, ਜਿਹੜਾ ਸਰਾਊਂਡਿੰਗ ਏਰੀਆ ਫਿਲੌਰ, ਲੁਧਿਆਣੇ ਰਹਿੰਦੇ ਸੀਗੇ, ਜਿਸ ਤਰ੍ਹਾਂ ਉਹਨਾਂ ਨੂੰ ਇੱਕ ਅੱਗੇ ਪਾਸ ਸੀਗਾ, ਸਾਢੇ ਤਿੰਨ ਸੌ ਦਾ ਪਾਸ ਇਸ਼ੂ ਹੁੰਦਾ ਸੀਗਾ, ਉਹਦੇ ਤੇ ਵੀ ਕੋਈ ਅਪਡੇਟ ਹੈ?
ਨਹੀਂ, ਉਸ ਦੇ ਲਈ ਕੋਈ ਅਪਡੇਟ ਨਹੀਂ ਹੈ ਜੀ। ਉਹ ਸ਼ਾਇਦ ਉਹਦੇ ਉਸੇ ਪ੍ਰਕਾਰ ਚੱਲੇਗਾ। ਇਹ ਨਯਾ ਪਾਸ ਜਿਹੜਾ ਹੈ, ਉਹ ਸਿਰਫ ਉਹ ਲੋਕਾਂ ਲਈ ਹੈ ਜਿਹੜੇ ਰੈਗੂਲਰ ਟਰੈਵਲ ਕਰਦੇ ਨੇ ਔਰ ਜਿਨ੍ਹਾਂ ਨੂੰ ਟੋਲ ਤੇ ਜ਼ਿਆਦਾ ਪੈਸੇ ਦੇਣੇ ਪੈਂਦੇ ਸੀ, ਉਹ ਹੁਣ ਸਿਰਫ ਪੰਦਰਾਂ ਰੁਪਏ ਪ੍ਰਤੀ ਟ੍ਰਿਪ ਦੇ ਹਿਸਾਬ ਨਾਲ ਨਿਕਲ ਸਕਣਗੇ।
ਸਰ, ਇਹ ਐਕਸਪ੍ਰੈਸ ਹਾਈਵੇ ਤੇ ਵੀ ਹੋਵੇਗਾ ਜਾਂ ਸਿਰਫ ਐਨਐਚ ਤੇ ਹੋਵੇਗਾ?
ਨਹੀਂ, ਨੈਸ਼ਨਲ ਹਾਈਵੇ ਅਥਾਰਟੀ ਦੇ ਟੋਲ ਤੇ ਹੈ ਨਾ।
ਐਕਸਪ੍ਰੈਸ ਹਾਈਵੇ ਤੇ ਵਾਲਾ ਐਕਟਿਵ ਨਹੀਂ ਹੈ?
ਨਹੀਂ, ਫਿਲਹਾਲ ਨਹੀਂ ਹੈ।
ਸਟੇਟ ਤੇ?
ਇਹ ਸਟੇਟਸ ਤੇ ਵੀ ਨਹੀਂ ਹੈ।
ਸਿਰਫ ਨੈਸ਼ਨਲ ਹਾਈਵੇ ਦੇ ਉੱਪਰ ਅਹ, ਤੇ ਅੱਜ ਤੋਂ ਜਾਂ ਤੁਹਾਡੇ ਪਾਸ ਬਣਨੇ ਸ਼ੁਰੂ ਹੋ ਗਏ ਇਹਦੇ?
ਹਾਂਜੀ, ਪਾਸ ਸਰ, ਇਹ ਪਾਸ ਯੂਜ਼ਰ ਜਿਹੜੇ ਹੈ, ਯਾਤਰੀ ਜਿਹੜੇ ਹੈ, ਘਰ ਬੈਠੇ ਹੀ ਰਾਸ਼ਟਰੀ ਰਾਜਮਾਰਗ ਯਾਤਰਾ ਐਪ ਹੈ, ਉਸੇ ਘਰ ਬੈਠੇ ਹੀ ਆਪਣਾ ਕਰ ਸਕਦੇ ਨੇ। ਕਿਸੇ ਵੀ ਟੋਲ ਤੇ ਜਾ ਕੇ ਕਿਸੇ ਲਾਈਨ 'ਚ ਲੱਗਣ ਦੀ ਜ਼ਰੂਰਤ ਨਹੀਂ ਹੈ।
ਸਰ, ਜਿਸ ਤਰ੍ਹਾਂ ਹੁਣ ਇੱਕ ਪਰਸਨ ਜਿਹੜਾ ਕਿ ਕਿ ਗੱਡੀ ਦਾ ਸ਼ੀਸ਼ਾ ਬ੍ਰੇਕ ਹੋ ਗਿਆ ਜਾਂ ਕੁਝ ਹੋ ਗਿਆ, ਉਹਦੇ 'ਚ FASTag ਤੋਂ ਨੁਕਸਾਨ ਹੁੰਦਾ, ਤਾਂ ਉਹਨੂੰ ਦੁਬਾਰਾ ਪਾਸ ਬਣਾਉਣਾ ਪਏਗਾ?
ਨਹੀਂ ਨਹੀਂ, FASTag ਦੇ ਨਾਲ ਲਿੰਕ ਹੁੰਦਾ ਜੀ। ਉਹ FASTag ਅਸੀਂ ਰੀਇਸ਼ੂ ਕਰ ਲੈਂਦੇ ਆ ਤਾਂ ਉਹ ਉਹਦੇ 'ਚ ਆ ਜਾਏਗਾ। ਹਾਂ, ਆਦਮੀ ਜੇ ਸੋਚਦਾ ਹੈ ਕਿ ਮੈਂ ਗੱਡੀ ਚੇਂਜ ਕਰ ਲਈ ਤਾਂ ਉਹ ਪਾਸ ਟ੍ਰਾਂਸਫਰ ਹੋ ਜਾਏਗਾ, ਉਹ ਟ੍ਰਾਂਸਫਰ ਨਹੀਂ ਹੋਏਗਾ।
ਹਾਂ, ਪਾਸ ਟ੍ਰਾਂਸਫਰ।
ਪਾਸ ਟ੍ਰਾਂਸਫਰ ਨਹੀਂ ਹੋਏਗਾ।
ਤੇ ਯਾਨੀ ਕਿ ਅੱਜ ਤੁਹਾਡੇ ਕੋਲ ਕੋਈ ਗਾਹਕ ਆਇਆ ਤਿੰਨ ਹਜ਼ਾਰ ਵਾਲਾ ਸਵੇਰ ਤੋਂ?
ਨਹੀਂ, ਕੁਐਰੀਜ਼ ਬਹੁਤ ਆ ਰਹੀਆਂ ਜੀ। ਅਸੀਂ ਲੋਕਾਂ ਨੂੰ ਬਿਲਕੁਲ ਗਾਈਡ ਕਰ ਰਹੇ ਹਾਂ ਕਿ ਆਪਣਾ ਤੁਸੀਂ ਮੋਬਾਈਲ ਐਪ ਯੂਜ਼ ਕਰੋ ਤੇ ਆਪਣਾ ਤਿੰਨ ਹਜ਼ਾਰ ਦਾ ਪਾਸ ਘਰ ਬੈਠੇ ਹੀ ਬਣਾ ਲਓ, ਕਿਤੇ ਆਉਣ ਦੀ ਜ਼ਰੂਰਤ ਨਹੀਂ ਹੈ। ਮਗਰ ਫਿਰ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਸਾਡੀ I T team, ਸਾਡੀ ਕੰਟਰੋਲ ਰੂਮ ਟੀਮ, ਸਾਡਾ ਸਾਰਾ ਗਰਾਊਂਡ ਸਟਾਫ ਉਪਲਬਧ ਹੈ ਜੀ।
ਇਹ ਸਨ ਦੀਪਿੰਦਰ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਐਪ ਹੈ ਉਹ ਘਰ ਬੈਠੇ ਤੁਸੀਂ ਰੀਚਾਰਜ ਕਰ ਸਕਦੇ ਹੋ, ਆਪਣਾ ਨਵਾਂ ਪਾਸ ਬਣਾ ਸਕਦੇ ਹੋ ਔਰ ਕਿਤੇ ਆਉਣ ਦੀ ਲੋੜ ਨਹੀਂ। ਹਾਂ, ਅਗਰ ਤੁਹਾਨੂੰ ਕੋਈ ਟੈਕਨੀਕਲੀ ਕੋਈ ਇਸ਼ੂ ਆਂਦਾ ਤਾਂ ਤੁਸੀਂ ਟੋਲ ਪਲਾਜ਼ਾ ਤੇ ਆ ਕੇ ਇਹਨਾਂ ਦੀ I T team ਨਾਲ ਆ ਕੇ ਗੱਲਬਾਤ ਕਰਕੇ ਇਹਨੂੰ ਰਿਜ਼ੋਲਵ ਕਰ ਸਕਦੇ ਹੋ। Dainik Savera ਲਈ ਨਰੇਸ਼ ਸ਼ਰਮਾ, ਟੋਲ ਪਲਾਜ਼ਾ ਲਾਡੋਵਾਲ। ਤੇ ਸਫਲ ਕਰਨ ਵਾਲਿਆਂ ਦੀ ਅੱਜ ਇੱਕ ਨਵੀਂ ਅਪਡੇਟ ਆਈ ਹੈ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਪੰਦਰਾਂ ਅਗਸਤ ਤੋਂ ਮੋਦੀ ਸਾਹਿਬ ਨੇ ਤਿੰਨ ਹਜ਼ਾਰ ਵਾਲੀ ਸਕੀਮ ਚਾਲੂ ਕਰਤੀ ਹੈ ਕਿ ਸਾਲ ਦਾ ਤਿੰਨ ਹਜ਼ਾਰ ਦਿਓ ਤੇ ਦੋ ਸੌ ਟਾਈਮ ਤੁਸੀਂ ਜਿਹੜੀ ਹੈ ਟੋਲ ਪਲਾਜ਼ਾ ਤੇ ਵਿਜ਼ਿਟ ਕਰ ਸਕਦੇ ਹੋ। ਸਾਡੇ ਨਾਲ ਟੋਲ ਪਲਾਜ਼ਾ ਦੇ ਮੈਨੇਜਰ ਦੀਪਿੰਦਰ ਜੀ ਨੇ। ਦੀਪਿੰਦਰ ਜੀ, ਕੀ ਹੈ ਸਾਰਾ ਮਾਮਲਾ?
ਸਰ, ਅੱਜ ਪੰਦਰਾਂ ਅਗਸਤ ਤੋਂ ਨੈਸ਼ਨਲ ਹਾਈਵੇ ਅਥਾਰਟੀਜ਼ ਨੇ ਭਾਰਤ ਸਰਕਾਰ ਦੀ ਗਾਈਡਲਾਈਨ ਅਨੁਸਾਰ ਇੱਕ ਐਨੂਅਲ ਪਾਸ ਲਾਗੂ ਕੀਤਾ ਹੈ, ਜਿਸ ਦੇ ਵਿੱਚ ਕਿ ਯਾਤਰੀਆਂ ਨੂੰ ਰਾਸ਼ਟਰੀ ਰਾਜਮਾਰਗ ਦੇ ਕਿਸੇ ਵੀ ਟੋਲ ਤੇ ਦੋ ਸੌ ਟ੍ਰਿਪ ਮਿਲਣਗੇ ਤਿੰਨ ਹਜ਼ਾਰ ਦੇ ਵਿੱਚ।
ਸਰ, ਇਸ ਤੋਂ ਇਲਾਵਾ ਜਿਹੜੇ ਆਸ-ਪਾਸ ਰਹਿੰਦੇ, ਜਿਹੜਾ ਸਰਾਊਂਡਿੰਗ ਏਰੀਆ ਫਿਲੌਰ, ਲੁਧਿਆਣੇ ਰਹਿੰਦੇ ਸੀਗੇ, ਜਿਸ ਤਰ੍ਹਾਂ ਉਹਨਾਂ ਨੂੰ ਇੱਕ ਅੱਗੇ ਪਾਸ ਸੀਗਾ, ਸਾਢੇ ਤਿੰਨ ਸੌ ਦਾ ਪਾਸ ਇਸ਼ੂ ਹੁੰਦਾ ਸੀਗਾ, ਉਹਦੇ ਤੇ ਵੀ ਕੋਈ ਅਪਡੇਟ ਹੈ?
ਨਹੀਂ, ਉਸ ਦੇ ਲਈ ਕੋਈ ਅਪਡੇਟ ਨਹੀਂ ਹੈ ਜੀ। ਉਹ ਸ਼ਾਇਦ ਉਹਦੇ ਉਸੇ ਪ੍ਰਕਾਰ ਚੱਲੇਗਾ। ਇਹ ਨਯਾ ਪਾਸ ਜਿਹੜਾ ਹੈ, ਉਹ ਸਿਰਫ ਉਹ ਲੋਕਾਂ ਲਈ ਹੈ ਜਿਹੜੇ ਰੈਗੂਲਰ ਟਰੈਵਲ ਕਰਦੇ ਨੇ ਔਰ ਜਿਨ੍ਹਾਂ ਨੂੰ ਟੋਲ ਤੇ ਜ਼ਿਆਦਾ ਪੈਸੇ ਦੇਣੇ ਪੈਂਦੇ ਸੀ, ਉਹ ਹੁਣ ਸਿਰਫ ਪੰਦਰਾਂ ਰੁਪਏ ਪ੍ਰਤੀ ਟ੍ਰਿਪ ਦੇ ਹਿਸਾਬ ਨਾਲ ਨਿਕਲ ਸਕਣਗੇ।
ਸਰ, ਇਹ ਐਕਸਪ੍ਰੈਸ ਹਾਈਵੇ ਤੇ ਵੀ ਹੋਵੇਗਾ ਜਾਂ ਸਿਰਫ ਐਨਐਚ ਤੇ ਹੋਵੇਗਾ?
ਨਹੀਂ, ਨੈਸ਼ਨਲ ਹਾਈਵੇ ਅਥਾਰਟੀ ਦੇ ਟੋਲ ਤੇ ਹੈ ਨਾ।
ਐਕਸਪ੍ਰੈਸ ਹਾਈਵੇ ਤੇ ਵਾਲਾ ਐਕਟਿਵ ਨਹੀਂ ਹੈ?
ਨਹੀਂ, ਫਿਲਹਾਲ ਨਹੀਂ ਹੈ।
ਸਟੇਟ ਤੇ?
ਇਹ ਸਟੇਟਸ ਤੇ ਵੀ ਨਹੀਂ ਹੈ।
ਸਿਰਫ ਨੈਸ਼ਨਲ ਹਾਈਵੇ ਦੇ ਉੱਪਰ ਅਹ, ਤੇ ਅੱਜ ਤੋਂ ਜਾਂ ਤੁਹਾਡੇ ਪਾਸ ਬਣਨੇ ਸ਼ੁਰੂ ਹੋ ਗਏ ਇਹਦੇ?
ਹਾਂਜੀ, ਪਾਸ ਸਰ, ਇਹ ਪਾਸ ਯੂਜ਼ਰ ਜਿਹੜੇ ਹੈ, ਯਾਤਰੀ ਜਿਹੜੇ ਹੈ, ਘਰ ਬੈਠੇ ਹੀ ਰਾਸ਼ਟਰੀ ਰਾਜਮਾਰਗ ਯਾਤਰਾ ਐਪ ਹੈ, ਉਸੇ ਘਰ ਬੈਠੇ ਹੀ ਆਪਣਾ ਕਰ ਸਕਦੇ ਨੇ। ਕਿਸੇ ਵੀ ਟੋਲ ਤੇ ਜਾ ਕੇ ਕਿਸੇ ਲਾਈਨ 'ਚ ਲੱਗਣ ਦੀ ਜ਼ਰੂਰਤ ਨਹੀਂ ਹੈ।
ਸਰ, ਜਿਸ ਤਰ੍ਹਾਂ ਹੁਣ ਇੱਕ ਪਰਸਨ ਜਿਹੜਾ ਕਿ ਕਿ ਗੱਡੀ ਦਾ ਸ਼ੀਸ਼ਾ ਬ੍ਰੇਕ ਹੋ ਗਿਆ ਜਾਂ ਕੁਝ ਹੋ ਗਿਆ, ਉਹਦੇ 'ਚ FASTag ਤੋਂ ਨੁਕਸਾਨ ਹੁੰਦਾ, ਤਾਂ ਉਹਨੂੰ ਦੁਬਾਰਾ ਪਾਸ ਬਣਾਉਣਾ ਪਏਗਾ?
ਨਹੀਂ ਨਹੀਂ FASTag ਦੇ ਨਾਲ ਲਿੰਕ ਹੁੰਦਾ ਜੀ। ਉਹ FASTag ਅਸੀਂ ਰੀਇਸ਼ੂ ਕਰ ਲੈਂਦੇ ਆ ਤਾਂ ਉਹ ਉਹਦੇ 'ਚ ਆ ਜਾਏਗਾ। ਹਾਂ, ਆਦਮੀ ਜੇ ਸੋਚਦਾ ਹੈ ਕਿ ਮੈਂ ਗੱਡੀ ਚੇਂਜ ਕਰ ਲਈ ਤਾਂ ਉਹ ਪਾਸ ਟ੍ਰਾਂਸਫਰ ਹੋ ਜਾਏਗਾ, ਉਹ ਟ੍ਰਾਂਸਫਰ ਨਹੀਂ ਹੋਏਗਾ।
ਪਾਸ ਪਾਸ
ਪਾਸ ਟ੍ਰਾਂਸਫਰ ਨਹੀਂ ਹੋਏਗਾ।
ਤੇ ਯਾਨੀ ਕਿ ਅੱਜ ਤੁਹਾਡੇ ਕੋਲ ਕੋਈ ਗਾਹਕ ਆਇਆ ਤਿੰਨ ਹਜ਼ਾਰ ਵਾਲਾ ਸਵੇਰ ਤੋਂ?
ਨਹੀਂ, ਕੁਐਰੀਜ਼ ਬਹੁਤ ਆ ਰਹੀਆਂ ਜੀ। ਅਸੀਂ ਲੋਕਾਂ ਨੂੰ ਬਿਲਕੁਲ ਗਾਈਡ ਕਰ ਰਹੇ ਹਾਂ ਕਿ ਆਪਣਾ ਤੁਸੀਂ ਮੋਬਾਈਲ ਐਪ ਯੂਜ਼ ਕਰੋ ਤੇ ਆਪਣਾ ਤਿੰਨ ਹਜ਼ਾਰ ਦਾ ਪਾਸ ਘਰ ਬੈਠੇ ਹੀ ਬਣਾ ਲਓ, ਕਿਤੇ ਆਉਣ ਦੀ ਜ਼ਰੂਰਤ ਨਹੀਂ ਹੈ। ਮਗਰ ਫਿਰ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਸਾਡੀ I T team, ਸਾਡੀ ਕੰਟਰੋਲ ਰੂਮ ਟੀਮ, ਸਾਡਾ ਸਾਰਾ ਗਰਾਊਂਡ ਸਟਾਫ ਉਪਲਬਧ ਹੈ ਜੀ।
ਇਹ ਸਨ ਦੀਪਿੰਦਰ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਐਪ ਹੈ ਉਹ ਘਰ ਬੈਠੇ ਤੁਸੀਂ ਰੀਚਾਰਜ ਕਰ ਸਕਦੇ ਹੋ, ਆਪਣਾ ਨਵਾਂ ਪਾਸ ਬਣਾ ਸਕਦੇ ਹੋ ਔਰ ਕਿਤੇ ਆਉਣ ਦੀ ਲੋੜ ਨਹੀਂ। ਹਾਂ, ਅਗਰ ਤੁਹਾਨੂੰ ਕੋਈ ਟੈਕਨੀਕਲੀ ਕੋਈ ਇਸ਼ੂ ਆਂਦਾ ਤਾਂ ਤੁਸੀਂ ਟੋਲ ਪਲਾਜ਼ਾ ਤੇ ਆ ਕੇ ਇਹਨਾਂ ਦੀ I T team ਨਾਲ ਆ ਕੇ ਗੱਲਬਾਤ ਕਰਕੇ ਇਹਨੂੰ ਰਿਜ਼ੋਲਵ ਕਰ ਸਕਦੇ ਹੋ। Dainik Savera ਲਈ ਨਰੇਸ਼ ਸ਼ਰਮਾ, ਟੋਲ ਪਲਾਜ਼ਾ ਲਾਡੋਵਾਲ। ਤੇ ਸਫਲ ਕਰਨ ਵਾਲਿਆਂ ਦੀ ਅੱਜ ਇੱਕ ਨਵੀਂ ਅਪਡੇਟ ਆਈ ਹੈ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਪੰਦਰਾਂ ਅਗਸਤ ਤੋਂ ਮੋਦੀ ਸਾਹਿਬ ਨੇ ਤਿੰਨ ਹਜ਼ਾਰ ਵਾਲੀ ਸਕੀਮ ਚਾਲੂ ਕਰਤੀ ਹੈ ਕਿ ਸਾਲ ਦਾ ਤਿੰਨ ਹਜ਼ਾਰ ਦਿਓ ਤੇ ਦੋ ਸੌ ਟਾਈਮ ਤੁਸੀਂ ਜਿਹੜੀ ਹੈ ਟੋਲ ਪਲਾਜ਼ਾ ਤੇ ਵਿਜ਼ਿਟ ਕਰ ਸਕਦੇ ਹੋ। ਸਾਡੇ ਨਾਲ ਟੋਲ ਪਲਾਜ਼ਾ ਦੇ ਮੈਨੇਜਰ ਦੀਪਿੰਦਰ ਜੀ ਨੇ। ਦੀਪਿੰਦਰ ਜੀ, ਕੀ ਹੈ ਸਾਰਾ ਮਾਮਲਾ?
ਸਰ, ਅੱਜ ਪੰਦਰਾਂ ਅਗਸਤ ਤੋਂ ਨੈਸ਼ਨਲ ਹਾਈਵੇ ਅਥਾਰਟੀਜ਼ ਨੇ ਭਾਰਤ ਸਰਕਾਰ ਦੀ ਗਾਈਡਲਾਈਨ ਅਨੁਸਾਰ ਇੱਕ ਐਨੂਅਲ ਪਾਸ ਲਾਗੂ ਕੀਤਾ ਹੈ, ਜਿਸ ਦੇ ਵਿੱਚ ਕਿ ਯਾਤਰੀਆਂ ਨੂੰ ਹੱਕ ਰਾਸ਼ਟਰੀ ਰਾਜਮਾਰਗ ਦੇ ਕਿਸੇ ਵੀ ਟੋਲ ਤੇ ਦੋ ਸੌ ਟ੍ਰਿਪ ਮਿਲਣਗੇ ਤਿੰਨ ਹਜ਼ਾਰ ਦੇ ਵਿੱਚ।
ਸਰ, ਇਸ ਤੋਂ ਇਲਾਵਾ ਜਿਹੜੇ ਆਸ-ਪਾਸ ਰਹਿੰਦੇ, ਜਿਹੜਾ ਸਰਾਊਂਡਿੰਗ ਏਰੀਆ ਫਿਲੌਰ, ਲੁਧਿਆਣੇ ਰਹਿੰਦੇ ਸੀਗੇ, ਜਿਸ ਤਰ੍ਹਾਂ ਉਹਨਾਂ ਨੂੰ ਇੱਕ ਅੱਗੇ ਪਾਸ ਸੀਗਾ, ਸਾਢੇ ਤਿੰਨ ਸੌ ਦਾ ਪਾਸ ਇਸ਼ੂ ਹੁੰਦਾ ਸੀਗਾ, ਉਹਦੇ ਤੇ ਵੀ ਕੋਈ ਅਪਡੇਟ ਹੈ?
ਨਹੀਂ, ਉਸ ਦੇ ਲਈ ਕੋਈ ਅਪਡੇਟ ਨਹੀਂ ਹੈ ਜੀ। ਉਹ ਸ਼ਾਇਦ ਉਹਦੇ ਉਸੇ ਪ੍ਰਕਾਰ ਚੱਲੇਗਾ। ਇਹ ਨਇਆ ਪਾਸ ਜਿਹੜਾ ਹੈ, ਉਹ ਸਿਰਫ ਉਹ ਲੋਕਾਂ ਲਈ ਹੈ ਜਿਹੜੇ ਰੈਗੂਲਰ ਟਰੈਵਲ ਕਰਦੇ ਨੇ ਔਰ ਜਿਨ੍ਹਾਂ ਨੂੰ ਟੋਲ ਤੇ ਜ਼ਿਆਦਾ ਪੈਸੇ ਦੇਣੇ ਪੈਂਦੇ ਸੀ, ਉਹ ਹੁਣ ਸਿਰਫ ਪੰਦਰਾਂ ਰੁਪਏ ਪ੍ਰਤੀ ਟ੍ਰਿਪ ਦੇ ਹਿਸਾਬ ਨਾਲ ਨਿਕਲ ਸਕਣਗੇ।
ਸਰ, ਇਹ ਐਕਸਪ੍ਰੈਸ ਹਾਈਵੇ ਤੇ ਵੀ ਹੋਵੇਗਾ ਜਾਂ ਸਿਰਫ ਐਨਐਚ ਤੇ ਹੋਵੇਗਾ?
ਨਹੀਂ, ਨੈਸ਼ਨਲ ਹਾਈਵੇ ਅਥਾਰਟੀ ਦੇ ਟੋਲ ਤੇ ਹੈ ਨਾ।
ਐਕਸਪ੍ਰੈਸ ਹਾਈਵੇ ਤੇ ਵਾਲਾ ਐਕਟਿਵ ਨਹੀਂ ਹੈ?
ਨਹੀਂ, ਫਿਲਹਾਲ ਨਹੀਂ ਹੈ।
ਸਟੇਟ ਤੇ?
ਇਹ ਸਟੇਟਸ ਤੇ ਵੀ ਨਹੀਂ ਹੈ।
ਸਰ, ਨੈਸ਼ਨਲ ਹਾਈਵੇ ਦੇ ਉੱਪਰ ਅਹ, ਤੇ ਅੱਜ ਤੋਂ ਜਾਂ ਤੁਹਾਡੇ ਪਾਸ ਬਣਨੇ ਸ਼ੁਰੂ ਹੋ ਗਏ ਨੇ?
ਹਾਂਜੀ, ਪਾਸ ਸਰ, ਇਹ ਪਾਸ ਯੂਜ਼ਰ ਜਿਹੜੇ ਆ, ਯਾਤਰੀ ਜਿਹੜੇ ਆ, ਘਰ ਬੈਠੇ ਹੀ ਰਾਸ਼ਟਰੀ ਰਾਜਮਾਰਗ ਯਾਤਰਾ ਐਪ ਹੈ, ਉਸੇ ਘਰ ਬੈਠੇ ਹੀ ਆਪਣਾ ਕਰ ਸਕਦੇ ਨੇ। ਕਿਸੇ ਵੀ ਟੋਲ ਤੇ ਜਾ ਕੇ ਕਿਸੇ ਲਾਈਨ 'ਚ ਲੱਗਣ ਦੀ ਜ਼ਰੂਰਤ ਨਹੀਂ ਹੈ।
ਸਰ, ਜਿਸ ਤਰ੍ਹਾਂ ਹੁਣ ਇੱਕ ਪਰਸਨ ਜਿਹੜਾ ਕਿ ਕਿ ਗੱਡੀ ਦਾ ਸ਼ੀਸ਼ਾ ਬ੍ਰੇਕ ਹੋ ਗਿਆ ਜਾਂ ਕੁਝ ਹੋ ਗਿਆ, ਉਹਦੇ 'ਚ FASTag ਤੋਂ ਨੁਕਸਾਨ ਹੁੰਦਾ, ਤਾਂ ਉਹਨੂੰ ਦੁਬਾਰਾ ਪਾਸ ਬਣਾਉਣਾ ਪਏਗਾ?
ਨਹੀਂ ਨਹੀਂ FASTag ਦੇ ਨਾਲ ਲਿੰਕ ਹੁੰਦਾ ਜੀ। ਉਹ FASTag ਅਸੀਂ ਰੀਇਸ਼ੂ ਕਰ ਲੈਂਦੇ ਆ ਤਾਂ ਉਹ ਉਹਦੇ 'ਚ ਆ ਜਾਏਗਾ। ਹਾਂ, ਆਦਮੀ ਜੇ ਸੋਚਦਾ ਹੈ ਕਿ ਮੈਂ ਗੱਡੀ ਚੇਂਜ ਕਰ ਲਈ ਤਾਂ ਉਹ ਪਾਸ ਟ੍ਰਾਂਸਫਰ ਹੋ ਜਾਏਗਾ, ਉਹ ਟ੍ਰਾਂਸਫਰ ਨਹੀਂ ਹੋਏਗਾ।
ਪਾਸ ਪਾਸ
ਪਾਸ ਟ੍ਰਾਂਸਫਰ ਨਹੀਂ ਹੋਏਗਾ।
ਤੇ ਯਾਨੀ ਕਿ ਅੱਜ ਤੁਹਾਡੇ ਕੋਲ ਕੋਈ ਗਾਹਕ ਆਇਆ ਤਿੰਨ ਹਜ਼ਾਰ ਵਾਲਾ ਸਵੇਰ ਤੋਂ?
ਨਹੀਂ, ਕੁਐਰੀਜ਼ ਬਹੁਤ ਆ ਰਹੀਆਂ ਜੀ। ਅਸੀਂ ਲੋਕਾਂ ਨੂੰ ਬਿਲਕੁਲ ਗਾਈਡ ਕਰ ਰਹੇ ਹਾਂ ਕਿ ਆਪਣਾ ਤੁਸੀਂ ਮੋਬਾਈਲ ਐਪ ਯੂਜ਼ ਕਰੋ ਤੇ ਆਪਣਾ ਤਿੰਨ ਹਜ਼ਾਰ ਦਾ ਪਾਸ ਘਰ ਬੈਠੇ ਹੀ ਬਣਾ ਲਓ, ਕਿਤੇ ਆਉਣ ਦੀ ਜ਼ਰੂਰਤ ਨਹੀਂ ਹੈ। ਮਗਰ ਫਿਰ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਸਾਡੀ I T team, ਸਾਡੀ ਕੰਟਰੋਲ ਰੂਮ ਟੀਮ, ਸਾਡਾ ਸਾਰਾ ਗਰਾਊਂਡ ਸਟਾਫ ਉਪਲਬਧ ਹੈ ਜੀ।
ਇਹ ਸਨ ਦੀਪਿੰਦਰ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਐਪ ਹੈ ਉਹ ਘਰ ਬੈਠੇ ਤੁਸੀਂ ਰੀਚਾਰਜ ਕਰ ਸਕਦੇ ਹੋ, ਆਪਣਾ ਨਵਾਂ ਪਾਸ ਬਣਾ ਸਕਦੇ ਹੋ ਔਰ ਕਿਤੇ ਆਉਣ ਦੀ ਲੋੜ ਨਹੀਂ। ਹਾਂ, ਅਗਰ ਤੁਹਾਨੂੰ ਕੋਈ ਟੈਕਨੀਕਲੀ ਕੋਈ ਇਸ਼ੂ ਆਂਦਾ ਤਾਂ ਤੁਸੀਂ ਟੋਲ ਪਲਾਜ਼ਾ ਤੇ ਆ ਕੇ ਇਹਨਾਂ ਦੀ I T team ਨਾਲ ਆ ਕੇ ਗੱਲਬਾਤ ਕਰਕੇ ਇਹਨੂੰ ਰਿਜ਼ੋਲਵ ਕਰ ਸਕਦੇ ਹੋ। Dainik Savera ਲਈ ਨਰੇਸ਼ ਸ਼ਰਮਾ, ਟੋਲ ਪਲਾਜ਼ਾ ਲਾਡੋਵਾਲ।